ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਡਾਕਟਰ ਪਿਆਰਾ ਲਾਲ ਗਰਗ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਪੰਜਾਬ ਸਰਕਾਰ ਨੇ ਕੱਲ੍ਹ ਕਿਸਾਨਾਂ ਨਾਲ ਮੀਟਿੰਗ ਕੀਤੀ, ਉਹ ਮੀਟਿੰਗ ਬੇਸਿੱਟਾ ਰਹੀ, ਮੁੱਖ ਮੰਤਰੀ ਮੀਟਿੰਗ ਛੱਡ ਕੇ ਚਲੇ ਗਏ। ਉਹਨਾਂ ਕਿਸਾਨਾਂ ਦਾ ਕਹਿਣਾ ਕਿ ਉਹਨਾਂ ਸਾਨੂੰ ਖੁਦ ਬੁਲਾਇਆ ਸੀਗਾ ਤੇ ਬੁਲਾ ਕੇ ਮਤਲਬ ਉਹ ਇਸ ਮੀਟਿੰਗ 'ਚੋਂ ਜੋ ਨਿਰਾਦਰੀ ਕੀਤੀ ਕਿਸਾਨਾਂ ਦੀ, ਅਸੀਂ ਉਹਦੀ ਨਿਖੇਧੀ ਕਰਦੇ ਹਾਂ। ਪਰ ਬੀਤੀ ਰਾਤ ਤੜਕੇ ਤੋਂ ਜਿਹੜੇ ਆ ਕਿਸਾਨ ਆਗੂਆਂ ਨੂੰ ਅਰੈਸਟ ਕਰਨਾ ਸ਼ੁਰੂ ਕੀਤਾ, ਕਈਆਂ ਨੂੰ ਹਾਊਸ ਅਰੈਸਟ ਕਰ ਦਿੱਤਾ ਗਿਆ, ਕਈਆਂ ਦੇ ਅਜੇ ਵੀ ਫੜਨ ਦੇ ਯਤਨ ਜਾਰੀ ਨੇ। ਪਰ ਕਿਸਾਨ ਇਸ ਗੱਲ ਤੋਂ ਦ੍ਰਿੜ ਸੰਕਲਪ ਨੇ ਵੀ ਅਸੀਂ Chandigarh ਆਵਾਂਗੇ ਹੀ ਆਵਾਂਗੇ। ਕੁਝ ਹਿੱਸਿਆਂ 'ਚ ਸੂਬੇ ਦੇ 'ਚ ਕਿਸਾਨਾਂ ਨੇ ਜਿਹੜੇ ਦੂਰ ਦਰਾਜ ਦੇ ਇਲਾਕੇ ਨੇ ਟਰਾਲੀਆਂ 'ਤੇ ਆਉਣਾ, ਉਹ ਟਰਾਲੀਆਂ ਜਿਹੜੀਆਂ Chandigarh ਵੱਲ ਨੂੰ ਚੱਲ ਪਈਆਂ ਨੇ। ਤੇ ਡਾਕਟਰ ਸਾਹਿਬ, ਜਿਹੜੇ ਆਗੂ ਫੜੇ ਗਏ ਆ ਉਹਨਾਂ ਦੇ ਵਿੱਚ ਬਲਵੀਰ ਸਿੰਘ ਰਾਜੇਵਾਲ ਵੀ ਆ, ਉਹਨਾਂ ਦੇ ਵਿੱਚ ਰਮਿੰਦਰ ਸਿੰਘ ਪਟਿਆਲਾ ਵੀ ਆ, ਉਹਨਾਂ ਵਿੱਚ ਡਾਕਟਰ ਦਰਸ਼ਨਪਾਲ ਵੀ ਆ, ਤੇ ਜਮਹੂਰੀ ਅਧਿਕਾਰ ਸਭਾ ਦੇ ਵੀ ਕਈ, ਜਮਹੂਰੀ ਕਿਸਾਨ ਸਭਾ ਦੇ ਵੀ ਕਈ ਆਗੂ ਨੇ, ਡਿਫਰੈਂਟ ਕਿਸਾਨਾਂ ਦੀਆਂ ਜਿਹੜੀਆਂ ਜਥੇਬੰਦੀਆਂ ਉਹਨਾਂ ਦੇ ਆਗੂ ਸ਼ਾਮਲ ਨੇ। ਕੁਝ ਆਗੂ ਜਿਹੜੇ ਇੱਥੇ ਜਿੱਥੇ ਉਹਨਾਂ ਕੱਲ੍ਹ ਮੀਟਿੰਗ ਕੀਤੀ ਸੀ ਕਿਸਾਨ ਭਵਨ Chandigarh, ਇੱਥੋਂ ਜਿਹੜੀ ਸੈਕਟਰ 36 ਦੀ ਪੁਲਿਸ, ਉਹਨਾਂ ਦੇ ਵਿੱਚ ਰੁਲਦੂ ਸਿੰਘ ਮਾਨਸਾ ਤੇ ਕੋਈ ਹੋਰ ਕਿਸਾਨ ਆਗੂ ਸੀਗੇ, ਉਹਨਾਂ ਨੂੰ ਇੱਥੋਂ ਅਰੈਸਟ ਕਰ ਲਿਆ ਗਿਆ। ਤੁਸੀਂ ਇਹ ਸਾਰੀ ਜਿਹੜੀ ਸਿਚੁਏਸ਼ਨ ਹੈ ਇਹ ਕਿੱਧਰ ਨੂੰ ਲੈ ਜਾਊਗੀ? ਕੀ ਕਿਸਾਨਾਂ ਦੀ ਇਹ ਸ਼ਕਤੀ ਨੂੰ ਜਿਹੜਾ ਖੋਰਨ ਦਾ ਯਤਨ ਹੈ, ਕੀ ਕਰਨ ਦਾ ਯਤਨ ਹੈ? ਸਰਕਾਰ ਮੰਗਾਂ ਮੰਨਣ ਦੀ ਬਜਾਏ, ਕਿਉਂਕਿ ਬਹੁਤੀਆਂ ਮੰਗਾਂ ਭਾਵੇਂ ਕੇਂਦਰ ਸਰਕਾਰ ਨਾਲ ਸੰਬੰਧਿਤ ਹੈ, ਤੁਸੀਂ ਇਸ ਮੁੱਦੇ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੰਮੂ ਸਾਹਿਬ, ਪੰਜਾਬ ਦੇ ਉੱਤੇ ਇੱਕ ਵੱਡਾ ਹਮਲਾ ਕੇਂਦਰ ਦਾ। ਇਹ ਦੇਖਣ ਨੂੰ ਲੱਗੂਗਾ ਵੀ ਪੰਜਾਬ ਸਰਕਾਰ ਕਰ ਰਹੀ ਹੈ। ਕੇਂਦਰ ਆਪਦੇ ਤਰੀਕੇ ਦੇ ਨਾਲ ਸਭ ਜਥੇਬੰਦੀਆਂ ਨੂੰ, ਸਾਰੇ ਪੋਲੀਟੀਕਲ ਪਾਰਟੀਆਂ ਨੂੰ ਖੱਖੜੀਆਂ ਕਰੇਲੇ ਕਰਨ ਦੀ ਕੋਸ਼ਿਸ਼ ਕਰਦਾ, ਇੱਕ ਦੂਜੇ ਦੇ ਖਿਲਾਫ ਖੜੇ ਕਰਨ ਦੀ ਕੋਸ਼ਿਸ਼ ਕਰਦਾ। ਉਹਦੇ ਚੋਂ ਸਭ ਤੋਂ ਵੱਡਾ ਜੇ ਬਚਿਆ ਹੋਇਆ ਸੀ ਕੋਈ ਤਾਂ ਕਿਸਾਨ ਅੰਦੋਲਨ ਸੀ, ਭਾਵੇਂ ਉਹਨਾਂ ਦੇ ਟੋਟੇ ਕਈ ਹੋਏ ਹੋਏ ਨੇ ਪਰ ਫਿਰ ਵੀ ਸੀਗਾ। ਉਹਦੇ ਵਿੱਚ ਪਿੱਛੇ ਜਿਹੜਾ ਹੋਇਆ ਵੀ ਜਿਹੜਾ ਇਹ ਭਗਵੰਤ ਮਾਨ ਹੈ, ਭਗਵੰਤ ਮਾਨ ਦੀ ਸਰਕਾਰ ਨੇ ਜਿੱਦਣ ਦੀ ਆਈ ਹੈ ਇਹਨੇ ਕੈਪਟਨ ਅਮਰਿੰਦਰ ਸਿੰਘ ਵਾਲੀ ਸਰਕਾਰ ਨਾਲੋਂ ਵੱਖਰਾ ਵਤੀਰਾ ਰੱਖਿਆ ਕਿਸਾਨਾਂ ਵੱਲ। ਇੱਥੇ ਆਉਣ ਨਹੀਂ ਦਿੱਤਾ ਸੀਗਾ, ਗਵਰਨਰ ਨੂੰ ਮਿਲਣਾ ਸੀ ਤਾਂ ਕਾਫੀ ਉਦੋਂ ਵੀ ਡਾਂਗ ਸੋਟਾ ਹੋਇਆ ਸੀ ਇੱਥੇ। ਸੋ ਇਹਦਾ ਜਿਹੜਾ ਇੱਕ ਵਤੀਰਾ ਉਹ ਇਹ ਹੈ ਕਿ ਕਿਸਾਨਾਂ ਨੂੰ ਦਬਕਾ ਮਾਰੋ। ਇਹ ਵਤੀਰਾ ਪਹਿਲਾਂ ਇਸ ਨੇ ਵੀ ਕਰਿਆ ਸੀ, ਖੱਟੜ ਨੇ ਵੀ, ਪਰ ਖੱਟੜ ਬੁਰੀ ਤਰ੍ਹਾਂ ਹਾਰਿਆ ਸੀ। ਪਰ ਐਤਕੀ ਇਹਦਾ ਤਾਂ ਚੱਲੀ ਜਾ ਰਿਹਾ ਹੈ ਕਿਉਂਕਿ ਮੈਨੂੰ ਤਾਂ ਇਹਨੂੰ ਕੇਂਦਰ ਦੀ ਸ਼ਾਹੀ ਲੱਗਦੀ, ਕਿਉਂਕਿ ਕੇਂਦਰ ਕਹਿੰਦਾ ਤੁਸੀਂ ਕੁੱਟੋ, ਅਸੀਂ ਕਾਹਨੂੰ ਕੁੱਟੀਏ, ਤੁਸੀਂ ਕੁੱਟੋ ਕਿਸਾਨਾਂ ਨੂੰ। ਤੇ ਉਹਦੇ ਵਿੱਚ ਇੱਕ ਤਾਂ ਜਿਹੜਾ ਇਹ ਹੈ, ਇਹ ਗੱਲ ਮਾੜੀ ਹੈ। ਜਦ ਤੁਸੀਂ ਮੀਟਿੰਗ 'ਚ ਬੁਲਾਉਂਦੇ ਹੋ, ਤੁਸੀਂ ਵੀ ਸੈਂਕੜੇ ਵਾਰੀ ਮੀਟਿੰਗਾਂ ਕਰੀਆਂ ਨੇ, ਅਸੀਂ ਵੀ ਕਰੀਆਂ ਨੇ। ਇਹ ਭਗਵੰਤ ਮਾਨ ਨੂੰ ਇਹ ਨਹੀਂ ਪਤਾ ਵੀ ਜੇ ਈਵਨ ਜਿਹੜੇ ਟੈਰਰਿਸਟ ਲੋਕਾਂ ਨਾਲ ਮੀਟਿੰਗਾਂ ਕਰੀਆਂ ਜਾਂਦੀਆਂ ਨਾ, ਉਦੋਂ ਵੀ ਉਹਨਾਂ ਨੂੰ ਅਰੈਸਟ ਨਹੀਂ ਕਰਿਆ ਜਾਂਦਾ ਮੀਟਿੰਗ ਤੋਂ ਬਾਅਦ।
ਬਿਲਕੁਲ।
ਇਹ ਫੈਸਲਾ ਹੁੰਦਾ ਹੈ, ਹਾਲਾਂਕਿ ਉਹਨਾਂ ਦੇ ਸਿਰਾਂ ਦਾ ਮੁੱਲ ਹੁੰਦਾ ਹੈ। ਤੇ ਇਹ ਇੱਥੇ ਮੀਟਿੰਗ 'ਚ ਆਇਆਂ ਨੂੰ ਅਰੈਸਟ ਕਰਾ ਰਿਹਾ, ਇਸ ਤੋਂ ਵੱਧ ਮਤਲਬ ਇਹਦਾ ਮਤਲਬ ਇਹਨੂੰ ਪਤਾ ਹੀ ਨਹੀਂ ਵੀ ਸਿਆਸਤ ਕੀ ਹੈ, ਇਹਨੂੰ ਸਿਆਸਤ ਆਉਂਦੀ ਹੋਈ ਨਹੀਂ ਵੀ ਸਿਆਸਤ ਦਾ ਮਤਲਬ ਕੀ ਹੁੰਦਾ, ਸਿਆਸਤ ਦੇ ਵਿੱਚ ਨੈਤਿਕਤਾ ਕੀ ਹੁੰਦੀ ਹੈ। ਸੋ ਇੱਕ ਤਾਂ ਇਹ ਵੱਡੀ ਗੱਲ ਹੈ। ਦੂਜੀ ਗੱਲ ਇਹ ਹੈ ਵੀ ਚਲੋ ਕੋਈ ਨਹੀਂ, ਕਿਸਾਨ ਤਾਂ ਬਥੇਰੇ ਲੀਡਰ ਦੂਜੇ ਇਹਨਾਂ ਦੇ ਸੈਕੰਡ ਰੈਂਕਰ ਬਥੇਰੇ ਹੈਗੇ ਨੇ, ਤੇ ਥੋੜ੍ਹਾ ਜਿਹਾ ਸੇਕ ਲੱਗੂਗਾ ਤਾਂ ਅਜੇ ਤੱਕ ਡੰਡਾ ਡੁੰਡਾ ਪਿਆ ਨਹੀਂ ਸੀ। ਮੈਂ ਤਾਂ ਜਦ ਮੁਜ਼ਾਹਰਾ ਮੂਵਮੈਂਟ ਦਾ ਹਾਲ ਪੜ੍ਹਦਾ ਕਿ ਜਦ ਮੈਂ ਚਾਚਾ ਅਜੀਤ ਸਿੰਘ ਨੇ ਜਿਹੜਾ ਇੱਦਾਂ ਦੇ ਤਿੰਨ ਬਿੱਲਾਂ ਦੇ ਖਿਲਾਫ ਹੀ ਅੰਦੋਲਨ ਕਰਿਆ ਸੀ, ਜਾਂ ਜਦ ਮੈਂ ਖੁਸ਼ ਐਸੇ ਟੈਕਸ ਦੇ ਵਿਰੁੱਧ ਪੜ੍ਹਦਾ, 11 ਬੰਦੇ ਸ਼ਹੀਦ ਹੋਏ ਸੀ ਐਚੀਆਨਾ ਦੇ ਵਿੱਚ ਗੋਲੀ ਚੱਲੀ ਸੀ, ਤੇ ਉਹ ਉਸ ਹਿਸਾਬ ਨੂੰ ਦੇਖ ਕੇ ਤਾਂ ਅਜੇ ਕੁਛ ਨਹੀਂ ਕਰਿਆ ਇਹਨਾਂ ਨੇ। ਇਹ ਤਾਂ ਸਟੇਟ ਕੁਛ ਵੀ ਕਰ ਸਕਦੀ ਹੁੰਦੀ ਹੈ, ਪਰ ਭਗਵੰਤ ਮਾਨ ਹੱਥ ਰੋਕਾ ਬਣ ਰਿਹਾ। ਜਦ ਮੀਟਿੰਗ ਗੱਲ ਕਰਨੀ ਹੋਵੇ ਉਦੋਂ ਨਹੀਂ ਇਹੋ ਜਿਹਾ ਕੰਮ ਕਰੀਦਾ ਹੁੰਦਾ, ਆਪੇ ਬਣਾ ਕੇ ਆਪੇ ਉੱਠ ਕੇ ਵਿੱਚੋਂ ਤੁਰ ਜਾਣਾ। ਜੇ ਤੇਰੇ ਕੋਲ ਟਾਈਮ ਨਹੀਂ ਭਾਈ ਤੂੰ ਨਾ ਬੁਲਾ ਮੀਟਿੰਗ। ਫੇਰ ਮੀਟਿੰਗਾਂ 'ਚ ਇਹ ਸ਼ਰਤ ਕਦੇ ਨਹੀਂ ਹੁੰਦੀ ਵੀ ਲਾਉਣੀ ਹੈ ਤਾਂ ਪਹਿਲਾਂ ਲਾਓ ਵੀ ਦੇਖੋ ਮੀਟਿੰਗ ਤਾਂ ਕਰਾਂਗੇ ਜੇ ਤੁਸੀਂ ਐਜੀਟੇਸ਼ਨ ਆਪਦੀ ਪੋਸਟਪੋਨ ਕਰੋਗੇ, ਨਹੀਂ ਤਾਂ ਨਾ ਕਰੋ ਮੀਟਿੰਗ। ਮੀਟਿੰਗ ਦੇ ਵਿੱਚ ਕਹਿਣਾ ਕਿ ਤੁਸੀਂ ਇਹਨੂੰ ਪੋਸਟਪੋਨ ਕਰੋ ਗਲਤ ਹੈ, ਮੁੱਕਰਨਾ ਇਹ ਬਿਲਕੁਲ ਹੀ ਟੋਟਲ ਗਲਤ ਹੈ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ, ਬਿਲਕੁਲ ਪੈਰਲਲ ਵਾਪਰੀ ਹੋਈ ਸਾਡੇ ਨਾਲ।
ਹਾਂਜੀ,
ਬਰਨਾਲਾ ਸਾਹਿਬ ਦੀ ਸਰਕਾਰ ਸੀ, ਅਸੀਂ ਪੋਸਟਰ ਲਾਏ ਹੋਏ, ਬਸੰਤ ਸਿੰਘ ਖਾਲਸਾ ਸਾਡੇ ਵਜ਼ੀਰ ਸੀ, ਬਸੰਤ ਸਿੰਘ ਖਾਲਸਾ ਝੂਠ ਦੀ ਪੰਡ, ਪੂਰੇ ਪੰਜਾਬ 'ਚ ਪੋਸਟਰ ਲੱਗਿਆ ਹੋਇਆ ਸੀ। ਮੈਂ ਜਨਰਲ ਸੈਕਟਰੀ ਸੀ ਐਸੋਸੀਏਸ਼ਨ ਦਾ। ਅਸੀਂ ਕਾਲ ਦਿੱਤੀ ਹੋਈ ਸੀ, ਪਹਿਲੀ ਵਾਰੀ ਕਾਲ ਦਿੱਤੀ ਹੋਈ ਸੀ ਐਮਰਜੈਂਸੀ ਵੀ ਬੰਦ ਕਰਾਂਗੇ, ਹੜਤਾਲ ਕਰਾਂਗੇ, ਤੇ ਇੱਥੇ Chandigarh ਦਾ ਜਿਹੜਾ ਫੁੱਟਬਾਲ ਗਰਾਊਂਡ ਜਾਂ ਉਹਦੇ ਵਿੱਚ ਆ ਕੇ ਸਟੇਡੀਅਮ ਜਿਹੜਾ ਬੱਸ ਸਟੈਂਡ ਦੇ ਪਿੱਛੇ ਪੁਰਾਣੇ ਦੇ, ਉੱਥੇ ਅਸੀਂ ਹਾਂ 17 'ਚ ਰੈਲੀ ਕਰਾਂਗੇ।
ਹਾਂ, 17 ਸੈਕਟਰ ਦਾ।
ਸਾਡੀ ਮੀਟਿੰਗ ਬੁਲਾ ਲਈ ਬਰਨਾਲਾ ਸਾਹਿਬ ਨੇ, ਬਰਨਾਲਾ ਸਾਹਿਬ ਮੁੱਖ ਮੰਤਰੀ ਸੀਗੇ। ਅਸੀਂ ਮੀਟਿੰਗ ਵਾਸਤੇ ਤਿਆਰੀ ਕਰ ਰਹੇ ਸੀ ਤੇ ਆ ਗਏ ਅਸੀਂ, ਤੇ ਸਾਨੂੰ ਪਤਾ ਲੱਗਿਆ ਵੀ ਬਰਨਾਲਾ ਸਾਹਿਬ ਨੂੰ ਤਾਂ ਦਿੱਲੀ ਜਾਣਾ ਪੈ ਗਿਆ। ਉਦੋਂ ਤੁਹਾਨੂੰ ਪਤਾ ਹਾਲਤ ਜਿਹੀ ਜਿਹੀ ਸੀ ਬਰਨਾਲਾ ਸਾਹਿਬ ਦੀ ਕੁਰਸੀ ਦੀ।
ਹਾਂਜੀ।
ਤੇ ਉਹ ਜੀ ਇਹ ਬਸੰਤ ਸਿੰਘ ਖਾਲਸਾ ਜੀ ਦੀ ਜ਼ਿੰਮੇਵਾਰੀ ਲੱਗ ਗਈ ਵੀ ਤੁਸੀਂ ਮੀਟਿੰਗ ਕਰ ਲਓ ਮੇਰੀ ਬਿਹਾਫ ਤੇ। ਤੇ ਸਾਨੂੰ ਡਾਇਰੈਕਟਰ ਨੇ ਕਿਹਾ ਵੀ ਆਹ ਗੱਲ ਹੋ ਗਈ। ਅਸੀਂ ਕਿਹਾ ਕੋਈ ਗੱਲ ਨਹੀਂ ਜੀ, ਅਸੀਂ ਤਾਂ ਮੁੱਖ ਮੰਤਰੀ ਨਾਲ ਮੀਟਿੰਗ ਕਰਨੀ ਹੈ, ਮੁੱਖ ਮੰਤਰੀ ਦੇ ਉਹ ਨੁਮਾਇੰਦੇ ਨੇ, ਅਸੀਂ ਬਸੰਤ ਸਿੰਘ ਖਾਲਸਾ ਨਾਲ ਥੋੜ੍ਹਾ ਕरें, ਅਸੀਂ ਤਾਂ ਮੀਟਿੰਗ ਮੁੱਖ ਮੰਤਰੀ ਦੇ ਨੁਮਾਇੰਦੇ ਨਾਲ ਕਰੇ। ਤੇ ਅਸੀਂ ਮੀਟਿੰਗ ਕਰੀ, ਮੀਟਿੰਗ ਦੇ ਵਿੱਚ ਕਾਫੀ ਕੁਝ ਹੋਇਆ ਤੇ ਆਖਰਕਾਰ ਖਾਲਸਾ ਜੀ ਨੇ ਸਾਬਤ ਕਰਿਆ ਵੀ ਅਸੀਂ ਬਹੁਤ ਕੰਮ ਕਰਿਆ ਤੁਹਾਡੇ ਵਾਸਤੇ, ਸੱਚ ਗੱਲ ਹੈ। ਤੇ ਮੈਂ ਚਲੋ ਜੀ ਤੁਸੀਂ ਕਰਿਆ, ਉੱਥੇ ਆ ਕੇ ਦੱਸਿਓ। ਲੋਕ ਤਾਂ ਕਹਿੰਦੇ ਤੁਸੀਂ ਚਾਹ ਪੀ ਕੇ ਆ ਜਾਂਦੇ ਹੋ, ਤੁਸੀਂ ਕਹਿੰਦੇ ਹੋ ਗੱਲ ਬੜੇ ਚੰਗੇ ਮਾਹੌਲ 'ਚ ਹੋਈ, ਹੋਇਆ ਕੁਛ ਹੈ ਨਹੀਂ। ਤੇ ਮੈਨੂੰ ਕਹਿੰਦੇ ਮੈਂ ਇੰਨਾ ਕੁਛ ਕਰਿਆ ਹੈ, ਹੁਣ ਮੈਨੂੰ ਵੀ ਕੁਛ ਇਹਦਾ। ਮੈਂ ਕਿਹਾ ਜੀ ਗੱਲ ਇਹ ਹੈ ਵੀ ਅੱਗੇ ਅਸੀਂ ਹੜਤਾਲ ਕਰਕੇ ਆਉਣਾ ਸੀ, ਹੁਣ ਹੜਤਾਲ ਨਹੀਂ ਕਰਾਂਗੇ, ਰੈਲੀ ਇਹ ਅਸੀਂ ਛੁੱਟੀ ਲੈ ਕੇ ਆਵਾਂਗੇ। ਦੂਜਾ ਅਸੀਂ ਐਮਰਜੈਂਸੀ ਬੰਦ ਕਰਨੀ ਸੀ, ਉਹ ਨਹੀਂ ਕਰਾਂਗੇ। ਇੰਨਾ ਕੁ ਖਜ਼ਾਨਾ ਅਸੀਂ ਤੁਹਾਡੀ ਗੱਲਬਾਤ ਦਾ ਦੇ ਸਕਦੇ ਹਾਂ, ਇਹ ਤੋਂ ਅੱਗੇ ਨਹੀਂ। ਕੱਲ੍ਹ ਨੂੰ ਆਵਾਂਗੇ, ਛੁੱਟੀ ਲੈ ਕੇ ਆਵਾਂਗੇ, ਰੈਲੀ ਕਰਾਂਗੇ, ਐਮਰਜੈਂਸੀ ਚਲਾਵਾਂਗੇ, ਤੁਸੀਂ ਆਇਓ। ਪਰ ਕਹਿੰਦੇ ਮੈਂ ਤਾਂ ਕਹਿੰਦੇ ਉੱਥੇ ਮੈਨੂੰ ਖਤਰਾ ਹੈ। ਮੈਂ ਜੀ ਅਸੀਂ ਕਿਹੜਾ ਬੰਬ ਲਈ ਫਿਰਦੇ ਹਾਂ, ਫਿਰ ਥੋੜ੍ਹੀ ਦੇਰ ਬਾਅਦ ਕਹਿੰਦੇ ਮੈਂ ਤਾਂ ਆ ਜਾ ਯਾਰ ਗਰਗ, ਉੱਥੇ ਤਾਂ ਤੁਹਾਡੇ 2.5 ਟੋਟਲ ਹੋਣੇ ਨੇ। ਉਹ ਮੈਂ ਕਿਹਾ ਜੀ ਪਹਿਲਾਂ ਇੰਦਰਾ ਗਾਂਧੀ ਨੂੰ ਐਂ ਮਰਵਾਤਾ ਕਿਸੇ ਨੇ, ਚੁਗਲਖੋਰਾਂ ਨੇ ਜਾ ਕੇ, ਤਾਂ ਅਕਾਲੀਆਂ ਨਾਲ ਕਿਹੜਾ ਬੰਦਾ। ਮੈਨੂੰ ਤਾਂ ਲੱਗਿਆ ਵੀ ਤੁਹਾਨੂੰ ਪਤਾ ਹੋਊਗਾ ਵੀ ਟ੍ਰੇਡ ਯੂਨੀਅਨ ਲੀਡਰਾਂ ਦੀ ਤਾਕਤ ਹੁੰਦੀ ਹੈ, ਆਹ ਗੱਲ ਨਹੀਂ ਹੁੰਦੀ ਵੀ 2.5 ਟੋਟਲ ਹੋਣਗੇ। ਹੁਣ ਮੈਂ ਕਿਹਾ ਜੀ ਆਪਾਂ ਕੱਲ੍ਹ ਨੂੰ 2.5 ਟੋਟਲ ਹੀ ਦਿਖਾਵਾਂਗੇ। ਅਸੀਂ ਸਰਕਾਰੀ ਅਧਿਕਾਰੀ ਡਾਕਟਰ ਹੋ ਕੇ ਜੇ ਔਰ ਉਹ ਸਰਕਾਰ ਨੂੰ ਕਹਿ ਸਕਦੇ ਹਾਂ ਵੀ ਹੁਣ ਤੁਹਾਨੂੰ 2.5 ਟੋਟਲ ਹੀ ਦਿਖਾਵਾਂਗੇ। ਕਿਸਾਨ ਤਾਂ ਬਹੁਤ ਮਿਲੀਟੈਂਟ ਹੈ ਸਾਡੇ ਮੁਕਾਬਲੇ, ਉਹ ਤਾਕਤ ਵੀ ਬਹੁਤ ਜ਼ਿਆਦਾ ਉਹਦੇ ਕੋਲੇ। ਉਹਨੇ ਤਾਂ ਆਪਣੀ ਫਸਲ ਦਾ ਉਹ ਤਾਂ ਮਤਲਬ ਸੌਦਾ ਕਰਿਆ ਆਪਣੀ ਫਸਲ ਦਾ ਵੀ ਆਹ ਮੰਡੀ 'ਚ ਖਰੀਦਣੀ ਹੈ ਤਾਂ ਮੇਰੇ ਤੋਂ, ਅਸੀਂ ਤਾਂ ਨੌਕਰ ਸੀਗੇ ਸਰਕਾਰ ਦੇ। ਸੋ ਇਹ ਭਗਵੰਤ ਮਾਨ ਨੂੰ ਪਤਾ ਨਹੀਂ, ਨਾ ਤਾਂ ਕਦੇ ਭਗਵੰਤ ਮਾਨ ਨੇ ਵਿਚਾਰੇ ਨੇ ਟ੍ਰੇਡ ਯੂਨੀਅਨ ਲੀਡਰ ਰਿਹਾ, ਨਾ ਕਦੇ ਇਹਨੇ ਨੈਗੋਸ਼ੀਏਸ਼ਨਾਂ ਕਰੀਆਂ ਨੇ, ਨਾ ਕਦੇ ਇਹਨੇ ਨੈਗੋਸ਼ੀਏਸ਼ਨਾਂ ਸੁਣੀਆਂ ਨੇ, ਇਹਨੂੰ ਪਤਾ ਹੀ ਨਹੀਂ ਵੀ ਤੌਰ ਤਰੀਕਾ ਕੀ ਹੁੰਦਾ। ਇਹ ਇਸੇ ਕਰਕੇ ਇਹਨਾਂ ਨੂੰ ਪਤਾ ਕੁਛ ਨਹੀਂ ਵੀ ਸਰਕਾਰ ਦੇ ਕੋਈ ਵਿਧੀ ਵਿਧਾਨ ਹੁੰਦੇ ਨੇ, ਉਹ ਵਿਧੀ ਵਿਧਾਨ ਤੋਂ ਬਾਹਰ ਨਹੀਂ ਜਾਈਦਾ। ਇਹ ਵਿਧੀ ਵਿਧਾਨ ਤੋਂ ਬਾਹਰ ਜਾਂਦਾ, ਭਾਸ਼ਾ ਦੇ ਰੂਪ 'ਚ ਵੀ, ਕੰਮਕਾਰ ਦੇ ਰੂਪ 'ਚ ਵੀ। ਇਹ ਗਲਤ ਕਰਿਆ। ਪਰ ਮੈਂ ਕਹਾਂਗਾ ਜਬ ਜਬ ਬਾਣ ਲੱਗ ਗਿਆ ਤਬ ਤਬ ਰੋਸ ਜਾਗੇ। ਕਿਸਾਨਾਂ ਦੇ ਵੀ ਥੋੜ੍ਹਾ ਜਿਹਾ ਇਹ ਐਂ ਲੱਗਦਾ ਸੀ ਵੀ ਚੱਲ ਇਹ ਤਾਂ ਰੋਜ਼ ਹੀ ਹੜਤਾਲ, ਇਹਨੂੰ ਥੋੜ੍ਹਾ ਜਿਹਾ ਜੇਲ੍ਹਾਂ ਜੁਲਾਂ 'ਚ 5-4 ਦਿਨ ਰਹਿਣ ਵੀ ਤਾਂ ਵੀ ਪਤਾ ਲੱਗ ਜਾਂਦਾ ਬੰਦੇ ਨੂੰ ਵੀ ਕਿੰਨੇ ਕੁ ਪਾਣੀ 'ਚ ਹੈ ਗੱਲ। ਹਾਲਾਂਕਿ ਮੈਨੂੰ ਪਤਾ ਉਹਨਾਂ ਦੀ ਤਾਕਤ ਬਥੇਰੀ ਹੈ, ਲੋਕਾਂ ਨੇ ਤਾਂ ਜੇਲ੍ਹਾਂ 'ਚ ਹੜਤਾਲਾਂ ਕਰੀਆਂ ਹੋਈਆਂ ਨੇ ਮਹੀਨੇ ਮਹੀਨਿਆਂ ਦੀਆਂ ਕਿਸਾਨਾਂ ਨੇ। ਆਹ ਜਿਹੜਾ ਬੈਟਰਮੈਂਟ ਲਈ ਵੀ ਮੈਂ ਦੱਸੀ ਹੈ ਜਿਵੇਂ ਮੁਜ਼ਾਹਰਾ ਲਹਿਰ, ਉਸੇ ਏਰੀਏ 'ਚ ਮੁਜ਼ਾਹਰਾ ਲਹਿਰ ਤਕੜੀ ਰਹੀ ਹੈ, ਇਹ ਕੋਈ ਛੋਟੀ ਗੱਲ ਸੀ।
ਹਾਂ
ਵਿਸਵੇਦਾਂ ਤੋਂ ਜ਼ਮੀਨਾਂ ਲਈਆਂ ਨੇ। ਸੋ ਇਸ ਕਰਕੇ ਕਿਸਾਨਾਂ ਦਾ ਤਾਂ ਕੋਈ ਫਰਕ ਨਹੀਂ ਪੈਂਦਾ। ਪਰ ਇੱਕ ਗੱਲ ਹੋਈ ਹੈ, ਜਿਹੜਾ ਬਾਰਡਰਾਂ ਤੇ ਬੈਠੇ ਨੇ ਇਹਨਾਂ ਨਾਲ ਕਿਸਾਨਾਂ ਦਾ ਅਕਸ ਨੀਵਾਂ ਹੋਇਆ। ਇੱਕ ਤਾਂ ਇਹ ਹੈ ਵੀ ਹਰਿਆਣੇ ਦੀ ਸਰਕਾਰ ਉਹ ਠੂਠ ਠੱਲਾ ਜਿਹਾ ਕਰ ਦਿੰਦੀ ਹੈ, ਮੁੜ ਕੇ ਆ ਜਾਂਦੇ ਨੇ। ਆਹ ਕਈ ਵਾਰੀ ਹੋ ਚੁੱਕਿਆ ਹੈ, ਜਾਂ ਤਾਂ ਤੁਸੀਂ ਜਾਓ ਹੀ ਨਾ, ਜੇ ਜਾਣਾ ਫਿਰ ਦੇਖੀ ਜਾਓ ਜੋ ਹੁੰਦਾ। ਤੁਸੀਂ ਰੋਜ਼ ਹੀ ਡਰਾਮਾ ਜਿਹਾ ਕਰੀ ਜਾਂਦੇ ਹੋ, ਸ਼ੇਰ ਆ ਗਿਆ, ਸ਼ੇਰ ਆ ਗਿਆ, ਸ਼ੇਰ ਆ ਗਿਆ, ਸ਼ੇਰ ਆ ਗਿਆ, ਤੇ ਉਹ ਫਿਰ ਉਦਾਂ ਉਹਨਾਂ ਨੂੰ ਵੀ ਪਤਾ ਲੱਗੇ ਵੀ ਤਾਂ ਐਵੇਂ ਕਹਿੰਦੇ ਨੇ, ਕਰਨ ਵਾਲੇ ਨਹੀਂ ਹੈਗੇ, ਕਹਿਣ ਦੀ ਗੱਲ ਆ। ਤੇ ਇਹ ਜਿਹੜਾ ਨਾ ਕਹਿਣ ਤੇ ਕਰਨ 'ਚ ਫਰਕ ਹੁੰਦਾ। ਦੂਜਾ ਇਹ ਬੜਾ ਇਤਰਾਜ਼ ਕਰਦੇ ਨੇ ਲੋਕਾਂ ਤੇ ਵੀ ਤੁਸੀਂ ਸਾਡੇ ਵਰਤ ਦੇ ਉੱਤੇ ਕਹਿੰਦੇ ਹੋ, ਵਰਤ ਰੱਖਿਆ ਉਹਨਾਂ ਨੇ। ਹੁਣ ਲੋਕਾਂ ਨੂੰ ਤਾਂ ਪਤਾ ਹੈ ਨਾ, ਮੀਡੀਆ ਨੂੰ ਪਤਾ ਹੈ ਵੀ ਇਹ 100 ਦਿਨ ਵਰਤ, 98 ਦਿਨ ਵਰਤ ਕਿਵੇਂ ਰਹਿ ਗਿਆ। ਵਰਤ ਮਰਨ ਵਰਤ ਤੇ ਭੁੱਖ ਹੜਤਾਲ 'ਚ ਫਰਕ ਕੀ ਹੈ? ਮਰਨ ਵਰਤ ਤੋਂ ਭੁੱਖ ਹੜਤਾਲ 'ਚ ਜਦ ਬਦਲ ਲਿਆ ਉਦੋਂ ਕੀ ਫਰਕ ਪਿਆ? ਸੋ ਉਹਦੇ ਨਾਲ ਅਕਸ ਜ਼ਰੂਰ ਧੁੰਦਲਾ ਹੋਇਆ। ਉੱਥੇ ਆ ਕੇ ਵਪਾਰੀਆਂ ਨੇ ਵੀ ਲੜਾਈ ਲੜੂਈ ਕਰੀ ਹੈ, ਉੱਥੇ ਰਾਹਗੀਰਾਂ ਨਾਲ ਵੀ ਲੜਾਈ ਹੋਈ ਹੈ, ਉੱਥੇ ਟਰੱਕਾਂ ਵਾਲਿਆਂ ਨਾਲ ਹੋਈ ਹੈ। ਕਹਿੰਦਾ ਜੀ ਮੈਂ ਕੀ ਕਰਾਂ, ਮੈਨੂੰ ਤਾਂ ਕਿਰਾਇਆ ਪੈ ਰਿਹਾ ਸਾਰੇ ਟਰੱਕ ਦਾ, ਘੱਟ ਮੈਂ ਤਾਂ ਢੋਣ ਵਾਲਾ ਬੰਦਾ ਸਮਾਨ, ਮੇਰੀ ਤਾਂ ਰੋਜੀ ਚੱਲਦੀ ਹੈ। ਉੱਥੋਂ ਦੇ ਆਲੇ ਦੁਆਲੇ ਪਿੰਡਾਂ ਦੇ ਲੋਕਾਂ ਨਾਲ ਵੀ ਹੋਈ ਹੈ, ਜਿਨ੍ਹਾਂ ਨੂੰ 40-40 20-20 ਕਿਲੋਮੀਟਰ ਵੜ ਪਾ ਕੇ ਜਾਣਾ ਪੈਂਦਾ ਰਿਹਾ। ਸੋ ਇਹ ਗੱਲ ਜਦ ਤੁਸੀਂ ਇਸ ਤਰ੍ਹਾਂ ਲਗਾਤਾਰ ਉਹਨਾਂ ਦਾ ਬਹਾਨਾ ਲਾ ਕੇ ਇੱਥੇ ਕਹਿੰਦਾ ਵੀ ਤੁਸੀਂ ਰਸਤੇ ਰੋਕ ਕੇ ਲੋਕਾਂ ਨੂੰ ਤੰਗ ਕਰਦੇ ਹੋ, ਇੱਥੇ ਕਿੰਨੇ ਕੁ ਰਸਤੇ ਰੋਕ ਲੈਣੇ ਨੇ? ਇਹ ਭਗਵੰਤ ਮਾਨ ਦਾ ਨਹੀਂ ਜੀ ਲੋਕ ਬੜੇ ਤੰਗ ਹੁੰਦੇ। ਭਗਵੰਤ ਮਾਨ ਨੂੰ ਪੁੱਛੋ ਤੇਰੀ ਸਰਕਾਰ ਕਰਕੇ ਤੰਗ ਨਹੀਂ, ਤੂੰ ਤਾਂ ਸੈਕਟਰੀਏਟ 'ਚ ਵੜਨਾ ਬੰਦ ਕਰ ਰੱਖਿਆ ਲੋਕਾਂ ਦਾ। ਜੇ ਸੈਕਟਰੀਏਟ 'ਚ ਬੰਦਾ ਜਾ ਹੀ ਨਹੀਂ ਸਕਦਾ ਤੇ ਲੋਕਾਂ ਦਾ ਕੰਮ ਕਿਵੇਂ ਹੋਊਗਾ? ਕੋਈ ਆਪਦਾ ਆਪਦਾ ਫਰਿਆਦ ਕਰਨ ਨਹੀਂ ਸੈਕਟਰੀਏਟ ਜਾ ਸਕਦਾ। ਇਹ ਭਗਵੰਤ ਮਾਨ ਦੀ ਸਰਕਾਰ ਹੈ। ਕਹਿੰਦੇ ਪਹਿਲਾਂ ਸੰਬੰਧਿਤ ਸਕੱਤਰ ਦੀ ਮਨਜ਼ੂਰੀ ਲਓ, ਉਹ ਹਾਂ ਕਹੂਗਾ ਤਾਂ ਪਾਸ ਬਣੂਗਾ। ਪਹਿਲੀ ਵਾਰੀ ਮੈਂ ਦੇਖਿਆ ਆਪਣੀ ਜ਼ਿੰਦਗੀ 'ਚ ਇਹ ਕਹਿੰਦਾ ਵੀ ਮੈਂ ਤਾਂ ਲੋਕਾਂ ਦੇ ਸਾਹਮਣੇ, ਮੇਰੀ ਸਰਕਾਰ ਲੋਕਾਂ ਦੇ ਦਰਬਾਰ ਹੈ। ਕਿਹੜੀ ਲੋਕਾਂ ਦੇ ਦਰਬਾਰ ਹੈ? ਇਹ ਤਾਂ ਇਹਦੇ ਦਰਬਾਰ 'ਚ ਆਈ ਨਹੀਂ ਕੋਈ ਸੁਣਦਾ, ਇੱਥੇ ਅੰਦਰ ਹੀ ਨਹੀਂ ਵੜਨ ਦਿੰਦੇ।
ਇਹ ਜਿਹਾ ਤਾਂ ਮੈਂ ਤਾਂ ਪਹਿਲੀ ਵਾਰ ਦੇਖਿਆ, ਮੈਂ ਤਾਂ ਜੀਵਨ 'ਚ ਕਦੇ ਇਹੀ ਜਿਹੀ ਸਰਕਾਰ ਦੇਖੀ ਹੋਈ ਨਹੀਂ ਇੰਨੀ ਮਾੜੀ, ਜਿਹਨੂੰ ਕੁਛ ਨਹੀਂ ਪਤਾ। ਆ ਹੁਣੀ ਇਹਨਾਂ ਨੇ ਪੰਜਾਬੀ 'ਚ ਇਹਨਾਂ ਦਾ ਮੰਤਰੀ ਕਹਿੰਦਾ ਜੀ ਸਾਡੀ ਗੱਲ ਮੰਨ ਲਈ। ਸੋ ਕਿਹੜੀ ਮੰਨ ਲਈ ਉਹਨੇ? ਉਹ 2 ਨੰਬਰ ਦੀ ਭਾਸ਼ਾ ਬਣਾਤਾ। ਉਹ ਵੀ ਉਹਨੇ ਇਹ ਕਹੀ ਜਾਂਦੇ ਨੇ ਵੀ ਉਹਨੇ ਕਹਿਤਾ ਅਖਬਾਰਾਂ 'ਚ ਬਿਆਨ ਤਾਂ ਇਹ ਦਿੱਤਾ ਵੀ ਅਸੀਂ ਤਾਂ ਕੱਢੀ ਹੋਈ ਨਹੀਂ ਸੀ, ਜਾਰੀ ਕਰੀਏ ਚਿੱਠੀ ਦੂਜੇ ਦਿਨ ਵੀ ਅਸੀਂ ਹੁਣ ਇਹਨੂੰ ਸ਼ਾਮਲ ਕਰਤਾ। ਸ਼ਾਮਲ ਤਾਂ ਤਾਂ ਕਰਿਆ ਨਾ ਜੇ ਪਹਿਲਾਂ ਨਹੀਂ ਪਾਈ ਸੀ। ਬਿਆਨ ਇਹ ਦਿੱਤਾ, ਇਹਨੇ ਕੋਈ ਨਹੀਂ ਬੋਲਿਆ ਵੀ ਭਾਈ ਤਾਂ ਬਿਆਨ ਹੀ ਗਲਤ ਸੀ ਮੰਤਰੀ ਦਾ ਪਹਿਲਾਂ। ਸੋ ਇਸ ਕਰਕੇ ਇਹ ਜਾਂ ਕਿਹਦਾ ਵੀ ਅਧਿਕਾਰੀਆਂ ਦਾ। ਸੋ ਇਸ ਕਰਕੇ ਆਪਾਂ ਨੂੰ ਇਹ ਸਮਝ ਹੋਣੀ ਚਾਹੀਦੀ ਆ ਵੀ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਇਹ ਮਤਲਬ ਉਸ ਤਰ੍ਹਾਂ ਦੀ ਹੈ, ਬਿਊਰੋਕਰੈਟਿਕ ਟਾਈਪ ਸਰਕਾਰ ਹੈ ਇਹ। ਮੈਂ ਬਿਊਰੋਕ੍ਰੇਸੀ ਦਾ ਹਾਲ ਇਹ ਦੇਖਿਆ, ਕਹਿੰਦੇ ਬਿਨਾਂ ਮਤਲਬ ਅੜੇ ਰਹਿੰਦੇ ਨੇ। ਫਿਰ ਜਦ ਲਾਉਂਦੇ ਲਿਖਦੇ ਨੇ ਨਾ, ਫਿਰ ਜੋ ਮਰਜ਼ੀ ਪੁੱਠਾ ਵੀ ਕਰਾ ਲਓ ਇਹਨਾਂ ਤੋਂ, ਉਹ ਵੀ ਕਰਨ ਨੂੰ ਤਿਆਰ ਹੋ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਕਹਿੰਦਾ ਆਪਾਂ ਨੇ ਲੈਣਾ ਕੀ ਹੈ। ਇਹ ਗੱਲ ਗਲਤ ਹੁੰਦੀ ਹੈ। ਨਾ ਤੁਸੀਂ ਇੰਨਾ ਲਿਖਣਾ ਹੁੰਦਾ ਵੀ ਉਦਾਂ ਹੀ ਥੱਲੇ ਲੱਗ ਜਾਓ, ਤੇ ਨਾ ਤੁਸੀਂ ਇੰਨਾ ਸਖਤ ਹੋਣਾ ਹੁੰਦਾ ਤਾਕਤ ਹੋਣ ਦੇ ਬਾਵਜੂਦ ਕਿ ਵੀ ਮੈਂ ਚੰਗਾ ਫਿਰ ਮੈਂ ਤੁਹਾਨੂੰ ਦਿਖਾਊਂਗਾ ਸਬਕ ਸਿਖਾ ਕੇ।
ਹੂੰ ਹੂੰ
ਇਹ ਜਿਹੀ ਗੱਲ ਤੇ ਨਹੀਂ ਚਾਹੀਦਾ ਹੁੰਦਾ। ਦੋ ਧਿਰੀ ਗੱਲਬਾਤ ਜਦ ਹੁੰਦੀ ਹੈ, ਇਹ ਤਾਂ ਕਿਸਾਨ ਨੇ, ਇਹਨਾਂ ਨੇ ਤਾਂ ਇਹਨਾਂ ਤੋਂ ਕੁਛ ਲੈਣਾ ਨਹੀਂ, ਇਹਨਾਂ ਦੇ ਕੋਈ ਸਬੋਰਡੀਨੇਟ ਦੇ ਅਧੀਨ ਨਹੀਂ ਹੈਗੇ। ਅਸੀਂ ਮੇਰੇ ਕੋਲੇ ਜੇ ਮੇਰੇ ਸਭ ਤੋਂ ਥੱਲੇ ਵਾਲੇ EMPLOYEE ਵੀ ਯੂਨੀਅਨ ਦੇ ਤੌਰ ਤੇ ਮੇਰੇ ਕੋਲ ਆਉਂਦੇ ਸੀ, ਉਹ ਮੇਰੇ ਗੈਸਟ ਨੇ, ਉਹ ਯੂਨੀਅਨ ਦੇ ਨੁਮਾਇੰਦੇ ਨੇ, ਉਦੋਂ ਮੇਰੇ EMPLOYEE ਨਹੀਂ ਹੈਗੇ, ਉਹ ਯੂਨੀਅਨ ਦੇ ਨੁਮਾਇੰਦੇ ਨੇ। ਔਰ ਉਹਨਾਂ ਦਾ ਅਹੁਦਾ ਇੰਨਾ ਉੱਚਾ, ਉਹ ਜੇ ਚਾਹੁਣਗੇ ਹੜਤਾਲ ਹੋ ਜੂਗੀ, ਮੇਰੇ ਕਹੇ ਤੋਂ ਹੋ ਸਕਦਾ ਕੰਮ ਨਾ ਕਰਨ ਲੋਕ, ਉਹਨਾਂ ਦੇ ਕਹੇ ਤੋਂ ਹੜਤਾਲ ਕਰ ਦੇਣਗੇ, ਉਹਨਾਂ ਦੇ ਕਹੇ ਤੋਂ ਕੰਮ ਵੀ ਕਰ ਦੇਣਗੇ। ਸੋ ਉਹ ਉਦੋਂ ਤੁਸੀਂ ਉਹ ਤੁਹਾਡੇ ਗੈਸਟ ਨੇ, ਤੁਸੀਂ ਉਹਨਾਂ ਨੂੰ ਚਾਹ ਪਾਣੀ ਪਿਲਾਓ, ਬੈਠੋ, ਗੱਲਬਾਤ ਕਰੋ। ਤੇ ਇਹ ਤਾਂ ਇੰਨੀ ਗੱਲ ਕਹਿੰਦੇ ਤੁਸੀਂ ਇਹਨਾਂ ਨਾਲ ਤਾਂ ਭਗਵੰਤ ਮਾਨ ਨੇ ਜੋ ਕਰੀ ਹੈ, ਇੱਕ ਛੋਟੀ ਜਿਹੀ ਹੋਰ ਸੁਣਾ ਦਿੰਦਾ ਮੈਂ।
ਜੀ।
ਟ੍ਰੇਡ ਯੂਨੀਅਨ ਲੀਡਰ ਅੱਖ 'ਚ ਕਣ ਹੁੰਦਾ, ਇੱਥੇ ਇੱਕ ਜੁਆਇੰਟ ਸੈਕਟਰੀ ਹੁੰਦੀ, ਸਾਨੂੰ ਅਕਾਲੀਆਂ ਦੀ ਸਰਕਾਰ ਸੀ, ਸਾਨੂੰ ਉਹਨਾਂ ਨੇ ਕਿਹਾ ਜੀ ਕੋਈ ਨਹੀਂ ਮੰਤਰੀ ਜੀ ਨੇ ਵੀ ਤੁਸੀਂ ਮਿਲ ਲਓ, ਗੱਲ ਹੋ ਗਈ ਹੈ ਤੇ ਇਹ ਚਿੱਠੀ ਜਾਰੀ ਹੋ ਗਈ। ਅਸੀਂ ਮਿਲਣ ਗਏ ਜੀ, ਉਹਦੀ ਪੀਏ ਨੇ ਸਾਨੂੰ ਕਦੇ ਕਹੇ ਉੱਥੇ ਉਹਨੂੰ ਪੀਏ ਨੂੰ ਫੜਾ ਦਿਓ ਚਿੱਠੀ, ਉਹ ਕਹੇ ਉਹਨੂੰ ਫੜਾ ਦਿਓ, ਐਂ ਸਾਨੂੰ ਦੋ ਤਿੰਨ ਗੇੜੇ ਬਰਾਂਡੇ 'ਚ ਹੀ ਲਵਾਤੇ। ਮੈਂ ਕਿਹਾ ਅਸੀਂ ਕਿਹੜਾ ਸ਼ਟਲ ਕੌਕ ਆ, ਅਸੀਂ ਨਹੀਂ ਜਾਂਦੇ, ਅਸੀਂ ਨਹੀਂ ਕਰਦੇ ਮੀਟਿੰਗ। ਉਹ ਸੁਣ ਗਿਆ, ਉਹ ਨਾਲ ਦੀ ਨਾਲ ਉਹ ਪੀਏ ਨੇ ਫੋਨ ਕਰਿਆ ਅੰਦਰ ਤੇ ਉਹ ਡਾਇਰੈਕਟਰ ਆਇਆ, ਉਹ ਯਾਰ ਇੱਥੇ ਤਾਂ ਚਾਹ ਸਮੋਸੇ ਮੰਗਾ ਰੱਖੇ ਨੇ, ਤੁਹਾਡੀ ਉਡੀਕ ਕਰ ਰਹੇ ਸੀ, ਇਹ ਸੀ। ਮੈਂ ਜਿਹਨੂੰ ਇਹ ਨਹੀਂ ਪਤਾ ਵੀ ਮੀਟਿੰਗ 'ਚ ਅੰਦਰ ਬੁਲਾਉਣ ਵਾਸਤੇ ਸੁਨੇਹਾ ਦੇ ਕੇ ਰੱਖੀਂਦਾ ਪੀਐਨ ਨੂੰ ਜਾਂ ਆਪਦੇ ਪੀਏ ਨੂੰ ਵੀ ਆਉਣਗੇ ਤੇ ਰੋਕਣਾ ਨਹੀਂ, ਤੇ ਉਹਨੇ ਸਾਡੇ ਨਾਲ ਕਾਹਦੀ ਅਸੀਂ ਨਹੀਂ ਮੀਟਿੰਗ ਮੂਟਿੰਗ ਕਰਦੇ, ਅਸੀਂ ਨਹੀਂ ਚਾਹ ਪੀਂਦੇ। ਤੇ ਡਾਇਰੈਕਟਰ ਕਹਿਣ ਲੱਗਾ ਮੈਂ ਤਾਂ ਕਹਿ ਨਹੀਂ ਸਕਦਾ, ਤੁਸੀਂ ਕਹਿ ਦਿਓ। ਮੈਨੂੰ ਕਹਿੰਦੇ, ਮੈਂ ਕਿਉਂ ਕਹਾਂ, ਮੈਂ ਤਾਂ ਸੈਕਟਰੀ ਹਾਂ, ਉਹ ਜੁਆਇੰਟ ਸੈਕਟਰੀ ਸਰਕਾਰ ਦੀ ਆ, ਸਾਡਾ ਜੁਆਇੰਟ ਸੈਕਟਰੀ ਜਾ ਕੇ ਕਹਿ ਕੇ ਆਊਗਾ। ਮੀਟਿੰਗਾਂ 'ਚ ਹਮੇਸ਼ਾ ਪ੍ਰੋਟੋਕੋਲ ਹੁੰਦੀ ਹੈ, ਕੋਈ ਕਿਸਾਨ ਇੱਥੇ ਕੋਈ ਮੰਗਤੇ ਨੇ, ਉਹਨਾਂ ਦਾ ਰਾਈਟ ਹੈ, ਇਹ ਬਰਾਬਰ ਦੋ ਧਿਰੀ ਮੀਟਿੰਗ ਹੈ। ਸੋ ਇਹਨਾਂ ਨੇ ਭਗਵੰਤ ਮਾਨ ਦੀ ਗਲਤੀ ਹੈ ਇੱਥੇ ਬਿਲਕੁਲ ਹੀ, ਮੈਂ ਨਹੀਂ ਮੰਨਦਾ ਵੀ ਇੱਥੇ ਕਿਸਾਨਾਂ ਦੀ, ਮੈਂ ਕਿਸਾਨਾਂ ਨਾਲ 100 ਗੱਲਾਂ ਤੇ ਡਿਫਰ ਕਰਦਾ, ਮੇਰੇ 100 ਮਤਭੇਦ ਹੈਗੇ ਨੇ, ਪਰ ਇਸ ਗੱਲ ਦੇ ਉੱਤੇ ਉਹਨਾਂ ਨੇ ਮੀਟਿੰਗ ਜਿਹੜੀ ਹੈ ਭਗਵੰਤ ਮਾਨ ਦਾ ਕਸੂਰ ਹੈ। ਤੇ ਭਗਵੰਤ ਮਾਨ ਬਿਆਨ ਦਿੰਦਾ ਉਲਟੇ, ਕਹਿੰਦਾ ਉਹ ਆਪੇ ਚਲੇ ਗਏ।
ਯਾਰ ਇੰਨਾ ਕੁ ਤਾਂ ਤੁਸੀਂ ਰੱਖੋ ਨਾ, ਤੁਸੀਂ ਕਹੋ ਮੈਨੂੰ ਜਾਣਾ ਪੈ ਗਿਆ, ਐਵੇਂ ਨਿੱਕੀ ਜਿਹੀ ਗੱਲ ਤੋਂ ਨਾਰਾਜ਼ ਹੋ ਗਏ। ਇਦੋਂ ਤਾਂ ਮੈਂ ਤਾਂ ਕਹਿਣਾ ਵੀ ਉਹ ਅਫਸਰ ਸਿਆਣੀ ਸੀ, ਉਹਨੂੰ ਤੁਹਾਡੇ ਪ੍ਰੈਸ ਵਾਲਿਆਂ ਨੇ ਪੁੱਛ ਲਿਆ ਵੀ ਆਹ ਗੱਲ ਹੋ ਗਈ, ਤੇ ਉਹ ਕਹਿੰਦੀ they are making a mole hill out of a they are making a mountain out of a mole hill. ਮੈਨੂੰ ਫੇਰ ਪੁੱਛਣ ਕਹਿੰਦੇ ਜੋ ਤਾਂ ਇਹ ਕਹਿੰਦੀ ਹੈ ਮੈਂ she agree there is a mole hill, ਮਤਲਬ ਕੁਛ ਤਾਂ ਹੋਇਆ, ਉਹਦਾ ਕਸੂਰ ਹੈਗਾ, ਬਸ ਗੱਲ ਖਤਮ ਹੋ ਜਾਂਦੀ ਹੈ। ਇਹ ਕਸੂਰ ਹੋਣ ਤੋਂ ਬਾਵਜੂਦ ਕਹੀ ਜਾਂਦਾ ਨਾ ਨਾ ਉਹ ਤਾਂ ਆਪੇ ਚਲੇ ਗਏ। ਇਹੋ ਜਿਹੀ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਮੁੱਖ ਮੰਤਰੀ ਹੈ, ਮੁੱਖ ਮੰਤਰੀ ਦਾ ਸਟੇਟਸ ਹੋਰ ਹੁੰਦਾ। ਮੁੱਖ ਮੰਤਰੀ ਜੇ ਗਲਤ ਬਿਆਨੀ ਕਰਨ ਲੱਗ ਜੇ ਫਿਰ ਤਾਂ ਕਾਬੇ ਚੋਂ ਕੁਫਰ ਨਿਕਲਦੇ ਬਰਾਬਰ ਹੈ, ਫਿਰ ਕੀ ਰਹਿ ਗਿਆ? ਸੋ ਮੁੱਖ ਮੰਤਰੀ ਨੂੰ ਠੰਨੇ ਵਾਲਾ ਹੋਣਾ ਚਾਹੀਦਾ ਹੈ। ਮੁੱਖ ਮੰਤਰੀ ਨੂੰ ਏਦਾਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਜਿਵੇਂ ਉਹ ਆਏ ਹੱਫੜ ਕੇ ਬਾਹਰ ਨਿਕਲਿਆ, ਜੋ ਗੱਲ ਆ ਰਹੀ ਹੈ ਬਾਹਰ ਆ ਕੇ ਜੋ ਅਖਬਾਰਾਂ ਨੂੰ ਬਿਆਨ ਦਿੱਤਾ ਉਸਨੇ, ਮੈਨੂੰ ਤਾਂ ਉਹ ਬਿਆਨ ਨਹੀਂ ਜਚਿਆ ਬਿਲਕੁਲ ਹੀ। ਮੁੱਖ ਮੰਤਰੀ ਦਾ ਤਾਂ ਬਿਆਨ ਕੋਈ ਨਹੀਂ ਕਿ ਅਸੀਂ ਗੱਲਬਾਤ ਹੋ ਰਹੀ ਸੀ, ਮੈਨੂੰ ਜ਼ਿਆਦਾ ਜ਼ਰੂਰੀ ਕੰਮ ਪੈ ਗਿਆ, ਕਿਹਾ ਮੈਂ ਇਹਨਾਂ ਨੂੰ ਜ਼ਰੂਰ ਹੋਇਆ ਸੀ ਵੀ ਖੁੱਲ੍ਹਾ ਟਾਈਮ ਦੇਊਂਗਾ, ਪਰ ਹੁਣ ਤੁਹਾਨੂੰ ਪਤਾ ਵੀ ਸਰਕਾਰ ਦੀਆਂ ਸੌ ਮਜਬੂਰੀਆਂ ਹੋ ਜਾਂਦੀਆਂ ਨੇ, ਮੈਂ ਇਹਨਾਂ ਨੂੰ ਬੇਨਤੀ ਕਰੀ ਇਹ ਨਹੀਂ ਮੰਨੇ। ਜਾਂ ਦੂਜੀ ਗੱਲ ਇਹ ਕਹਿ ਦਿੰਦਾ ਵੀ ਸਾਡੀ ਇਸ ਗੱਲ ਤੇ ਟੁੱਟ ਗਈ, ਮੈਂ ਇਹਨਾਂ ਨੂੰ ਆਖਿਆ ਸੀ ਤੁਸੀਂ ਹੁਣ ਉਹ ਆਪਦਾ ਜਿਹੜਾ ਕੱਲ੍ਹ ਨੂੰ ਰੋਸ ਕਰਨਾ ਉਹ ਨਾ ਕਰਿਓ। ਕਹਿੰਦੇ ਜੇ ਤਾਂ ਅਸੀਂ ਇਹਦੇ ਤੇ ਨਹੀਂ ਅਸੀਂ ਵਾਅਦਾ ਕਰਨਾ। ਫਿਰ ਮੈਂ ਆਖਿਆ ਭਾਈ ਫਿਰ ਕੀ ਫਾਇਦਾ ਮੀਟਿੰਗ ਦਾ, ਤੁਸੀਂ ਸੱਚੀ ਗੱਲ ਦੱਸ ਦਿਓ ਨਾ।
ਡਾਕਟਰ ਸਾਹਿਬ,
ਤੁਸੀਂ ਗੱਲ ਵੀ ਗਲਤ ਬਿਆਨੀ ਵੀ ਕਰਦੇ ਹੋ, ਤੁਸੀਂ ਬੰਦਿਆਂ ਨੂੰ ਅਰੈਸਟ ਕਰਦੇ ਹੋ, ਕੀ ਗੱਲ ਉਹ ਕੋਈ ਡਾਕੂ ਨੇ? ਕਾਹਦੇ ਵਾਸਤੇ ਅਰੈਸਟ ਕਰਦੇ ਹੋ ਉਹਨਾਂ ਨੂੰ? ਉਹਨਾਂ ਨੂੰ ਪ੍ਰੋਟੈਸਟ ਕਰਨ ਦਾ ਅਧਿਕਾਰ ਨਹੀਂ? ਤੁਸੀਂ ਕਹਿੰਦੇ ਸੜਕਾਂ ਰੋਕ ਲੈਂਦੇ ਆ, ਤੁਹਾਡੇ ਰੋਜ਼ ਹੀ ਰੋਕੀ ਰੱਖਦਾ ਦਫ਼ਤਰ, ਤੁਹਾਡਾ ਦਫ਼ਤਰ ਕੰਮ ਹੀ ਨਹੀਂ ਕਰਨ ਦਿੰਦਾ। ਕਿਹੜਾ ਦਫ਼ਤਰ ਆ ਜਿਹੜਾ ਤੁਹਾਡਾ ਕੰਮ ਕਰਨ ਦਾ? ਤੁਸੀਂ ਤਾਂ ਬੁਲਡੋਜ਼ਰ ਲੈ ਕੇ ਢਾਈ ਜਾਂਦੇ ਹੋ ਲੋਕਾਂ ਦੇ ਘਰ। ਫਰਕ ਇੰਨਾ ਵੀ ਤੁਹਾਡੇ ਕੋਲ ਸਰਕਾਰ ਦੀ ਤਾਕਤ, ਤੁਹਾਡੇ ਪੈਰ ਥੱਲੇ ਬਟੇਰਾ ਆ ਗਿਆ, ਤੁਹਾਡੇ ਕੋਲ ਸਰਕਾਰ ਦੀ ਤਾਕਤ ਹੈ, ਉਹਦੇ 'ਚ ਤੁਸੀਂ ਭੱਜੇ ਫਿਰਦੇ ਹੋ, ਉਹਦੇ 'ਚ ਤੁਸੀਂ ਹਾਂ ਕੁਛ ਕਰੀ ਜਾਂਦੇ ਹੋ। ਤੇ ਇਹ ਗੱਲ ਮਾੜੀ ਹੈ, ਗਲਤ ਕਰੀ ਹੈ, ਭਗਵੰਤ ਮਾਨ ਦਾ ਬਿਲਕੁਲ ਕਸੂਰ ਹੈ ਇਹਦੇ 'ਚ।
ਤੇ ਡਾਕਟਰ ਸਾਹਿਬ ਕੱਲ੍ਹ ਨੂੰ ਹੋਏਗਾ ਕੀ? ਕਿਉਂਕਿ ਸਾਰੇ ਥਾਵਾਂ ਦੇ ਉੱਪਰ ਫੜੋ ਫੜੀ ਚੱਲ ਰਹੀ ਹੈ, ਪਰ ਕਿਸਾਨ ਇਸ ਗੱਲ ਲਈ ਡਿਟਰਮਨ ਹੋਵੇ ਅਸੀਂ Chandigarh ਜ਼ਰੂਰ ਪਹੁੰਚਣਾ।
ਦੇਖੋ ਮੈਂ ਇੱਕ ਗੱਲ ਦੱਸਦਾ, ਇੱਕ ਤਾਂ ਉਹਨਾਂ ਦੀ ਸਫਲਤਾ ਹੋਏਗੀ, ਚਾਹੇ ਥੋੜ੍ਹੇ ਪਹੁੰਚਣ ਕਿਸਾਨ ਪਹੁੰਚਣਗੇ ਉਰੇ।
ਹਾਂਜੀ।
ਮੇਰਾ ਵੀ ਦੁਨੀਆ ਦੇ ਤਜਰਬਾ ਹੈ, ਇਹ ਠੀਕ ਹੈ। ਇੱਕ ਹੋਰ ਸੁਣਾ ਦੇਣਾ ਇਸੇ ਗੱਲ 'ਚ, ਜਿਵੇਂ ਤੁਸੀਂ ਕਹਿੰਦੇ ਹੋ, ਸਾਨੂੰ ਇੱਕ ਵਾਰੀ ਇੱਕ ਡਾਇਰੈਕਟਰ, ਇਹ ਤਾਂ ਚਲੋ ਮੁੱਖ ਮੰਤਰੀ, ਮੈਨੂੰ ਤੁਸੀਂ ਕੀ ਕਰ ਲਓਗੇ ਕੱਲ੍ਹ ਨੂੰ, ਐਵੇਂ ਰੌਲਾ ਪਾਈ ਜਾਂਦੇ ਹੋ। ਇਹ ਹੁੰਦੇ ਨੇ ਕਈ ਏਦਾਂ ਦੇ ਬੰਦੇ ਜਿਹਨਾਂ ਕੋਲ ਅਸੀਂ ਦੋ ਹੀ ਬੰਦੇ ਸੀ, ਸਾਡਾ ਪ੍ਰਧਾਨ ਤੇ ਮੈਂ। ਅਸੀਂ ਆਖਿਆ ਗੱਲ ਸੁਣੋ, 7 ਸੈਕਟਰ ਦਫ਼ਤਰ ਹੁੰਦਾ ਮੱਧਿਆ ਮਾਰਗ ਤੇ, ਕੱਲ੍ਹ ਨੂੰ ਇੱਥੇ ਕੁਛ ਹੋਏਗਾ, ਪੱਕਾ ਹੋਏਗਾ, ਜੇ ਸਾਡਾ 100 ਬੰਦਾ ਆ ਗਿਆ ਅਸੀਂ ਜਲੂਸ ਕੱਢਾਂਗੇ, ਜੇ ਸਾਡੇ 50 ਬੰਦੇ ਆ ਗਏ ਅਸੀਂ ਧਰਨਾ ਮਾਰਾਂਗੇ, ਰੈਲੀ ਕਰਾਂਗੇ, ਜੇ ਸਾਡੇ 25 ਬੰਦੇ ਆਏ ਅਸੀਂ ਧਰਨਾ ਮਾਰਾਂਗੇ, ਜੇ ਸਾਡੇ 2 ਬੰਦੇ ਆਏ ਤਾਂ ਅਸੀਂ ਇੱਥੇ ਵਰਤ ਰੱਖਾਂਗੇ ਇੱਕ ਦਿਨ ਦਾ, ਕਿ ਦੋ ਅਸੀਂ ਹੈਗੇ ਹਾਂ।
ਸੋ ਐ ਨਹੀਂ ਹੁੰਦਾ ਹੁੰਦਾ, ਟ੍ਰੇਡ ਯੂਨੀਅਨ ਨੂੰ ਸਭ ਕੁਝ ਪਤਾ ਹੁੰਦਾ ਵੀ ਕਿਵੇਂ ਕਰਨਾ ਹੈ ਆਪਦੀ ਤਾਕਤ ਦੇ ਹਿਸਾਬ ਨਾਲ। ਸਾਨੂੰ ਇੱਥੇ ਬੰਦੇ ਆਉਣਗੇ, ਮੈਨੂੰ ਪੱਕਾ ਯਕੀਨ ਹੈ, ਜਿੰਨਾ ਮਰਜ਼ੀ ਪੁਲਿਸ ਰੋਕਣ ਲਾ ਲੇ, ਚਾਹੇ ਕੋਈ ਲੁਕ ਛਿਪ ਕੇ ਇੱਧਰ ਉੱਧਰ ਦੀ ਹੋ ਕੇ, ਚਾਹੇ ਹਰਿਆਣੇ ਕੰਨੀ ਦੀ ਲੰਘ ਕੇ ਉੱਧਰੋਂ ਘਨੌਰ ਤੋਂ ਗਾਹਾਂ ਦੀ ਹੋ ਕੇ, ਜਿੱਧਰ ਦੀ ਮਰਜ਼ੀ ਹੋ ਕੇ ਆਉਣ, ਚਾਹੇ ਰੂਪੋਸ਼ ਹੋ ਕੇ ਆਉਣ। ਜੇ ਸਰਦਾਰ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਹਾਲਾਂਕਿ ਮੈਂ ਉਸ ਗੱਲ ਨਾਲ ਸਹਿਮਤ ਨਹੀਂ ਸੀ, ਐਂਬੂਲੈਂਸ 'ਚ ਬੈਠ ਕੇ ਚਲੇ ਗਏ ਸੀ ਦਿੱਲੀ। ਹਾਲਾਂਕਿ ਐਂਬੂਲੈਂਸ ਦੀ ਦੁਰਉਪਯੋਗ ਸੀ ਉਹ, ਕਿਉਂਕਿ ਐਂਬੂਲੈਂਸ ਨੂੰ ਜੇ ਤੁਸੀਂ ਐਂਬੂਲੈਂਸ ਨੂੰ ਵਰਤਦੇ ਹੋ ਇਹੋ ਜਿਹੇ ਕੰਮ ਵਾਸਤੇ, ਫਿਰ ਉਹ ਪਵਿੱਤਰਤਾ ਭੰਗ ਹੁੰਦੀ ਹੈ।
ਹਾਂਜੀ
ਪਰ ਬੰਦੇ ਚਲੇ ਜਾਂਦੇ ਨੇ। ਤੇਜਾ ਸਿੰਘ ਸੁਤੰਤਰ ਜਾ ਰਹੇ ਸੀ, ਪੁਲਿਸ ਲੱਗੀ ਹੋਈ ਪੂਰੀ ਉਹਨਾਂ ਨੂੰ ਰੋਕਣ ਵਾਸਤੇ। ਤੇਜਾ ਸਿੰਘ ਸੁਤੰਤਰ ਨੂੰ ਰੋਕਣ ਵਾਸਤੇ ਨਾਕਾ ਲੱਗਿਆ ਹੋਇਆ ਸੀ। ਤੇਜਾ ਸਿੰਘ ਸੁਤੰਤਰ ਬੂਟਡ ਸ਼ੂਟਡ ਬਣੇ ਹੋਏ ਨੇ ਤੇ ਜਾ ਰਹੇ ਨੇ। ਉਹਨਾਂ ਆਖਿਆ ਉਹ ਡਰਾਈਵਰ ਨੂੰ ਕਿਹਾ ਜਾ ਕੇ, ਉਹ ਡਰਾਈਵਰ ਜਾ ਕਹਿੰਦਾ ਜੀ ਸਾਹਿਬ ਨੇ ਮੀਟਿੰਗ 'ਚ ਜਾਣਾ, ਬਹੁਤ ਜ਼ਰੂਰੀ ਮੀਟਿੰਗ ਹੈ, ਗੱਡੀ ਕਹਿੰਦੇ ਇੱਕ ਪਾਸੇ ਲਾ ਲਾ ਆਰਾਮ ਨਾਲ, ਕੋਈ ਕਾਹਲੀ ਨਹੀਂ ਕਰਨੀ ਹੈ, ਤੇ ਜੇ ਤੁਸੀਂ ਹਾਂ ਹਾਂ ਨਿਕਲ ਜਾਓ, ਦੇਖ ਕੇ ਕੋਲੋਂ ਨਿਕਲ ਗਿਆ। ਸੋ ਇਸ ਕਰਕੇ ਟ੍ਰੇਡ ਯੂਨੀਅਨ ਲੀਡਰਾਂ ਨੂੰ ਬਹੁਤ ਸਾਰੇ ਤੌਰ ਤਰੀਕੇ ਆਉਂਦੇ ਹੁੰਦੇ ਨੇ, ਉਹਨਾਂ ਨੂੰ ਪਤਾ ਹੁੰਦਾ ਪੁਲਿਸ ਸਾਨੂੰ ਰਿਕੋਗਨਾਈਜ਼ ਨਹੀਂ ਕਰਦੇ। ਇਹ ਜੀ ਤੁਸੀਂ ਅੱਛਾ ਅੱਛਾ ਤੁਸੀਂ ਤਾਂ ਤੇਜਾ ਸਿੰਘ ਸੁਤੰਤਰ ਨੂੰ ਫੜੋ, ਓ ਹੋ ਹੋ ਯਾਰ ਬੜਾ ਮਾੜਾ ਬੰਦਾ ਹੈ ਉਹ, ਆਪ ਹੀ ਕਹਿੰਦੇ ਨੇ। ਇਹ ਇਹਨਾਂ ਨੂੰ ਪਤਾ ਨਹੀਂ ਵੀ ਇਹ ਐਕਟ ਸਾਰੇ ਜਾਣਦੇ, ਸਿਰਫ ਗਾਉਣਾ ਜਾਣਦੇ ਨੇ, ਗਾਉਂਦੇ ਵਧੀਆ ਨੇ। ਇਹ ਜਿਹੜੇ ਉਹ ਮਜ਼ਾਹੀਆਪਨ ਸੀ ਵਧੀਆ ਕਰਦੇ ਸੀ, ਪਰ ਮੈਨੂੰ ਲੱਗਦਾ ਮੁੱਖ ਮੰਤਰੀਸ਼ਿਪ ਨਹੀਂ ਵਧੀਆ ਕਰ ਸਕੇ। ਹਰੇਕ ਬੰਦੇ ਨੂੰ ਜਿਹਦਾ ਕੰਮ ਹੁੰਦਾ ਨਾ ਉਹਨੂੰ ਆਉਂਦਾ ਹੁੰਦਾ, ਇੰਨੇ ਮੂਰਖ ਨਹੀਂ ਹੁੰਦੇ ਲੋਕ। ਉਹ ਗੱਲ ਵੱਖਰੀ ਹੈ ਤੁਹਾਨੂੰ ਕੁਛ ਕਹਿਣ ਨਾ ਕਹਿਣ, ਤੁਹਾਡੇ ਸਾਹਮਣੇ ਬੋਲਣ ਨਾ ਬੋਲਣ, ਹੈ। ਤੇ ਇਹ ਆਪਦੇ ਸਾਡੇ ਤੇ ਤਕੜਾਈਆਂ ਕਰਦੇ ਨੇ, ਆਪਦੇ ਦਿਨ ਭੁੱਲ ਗਏ ਜਿੱਤੇ ਲੋਕਾਂ ਦੇ ਨਾਲ ਰਾਮਲੀਲਾ ਮੈਦਾਨ 'ਚ ਇਹਨਾਂ ਕੋਲ ਕਿਹੜੇ ਬੰਦੇ ਸੀ? 4 ਬੰਦੇ ਸੀਗੇ, ਸਾਰੀਆਂ ਸਰਕਾਰਾਂ ਚੱਕ ਕੇ ਪਲਟਤੀਆਂ। ਇਹ ਭੁਲੇਖਾ ਨਾ ਰੱਖਣ, ਇਸ ਪਾਸੇ ਨਾ ਤੋਰਨ ਪੰਜਾਬ ਨੂੰ। ਪੰਜਾਬ ਦਾ ਇੰਨਾ ਮਾੜਾ ਹਾਲ ਕਰਤਾ ਇਹਨਾਂ ਨੇ। ਹਰਪਾਲ ਚੀਮਾ ਜੀ ਦਾ ਬਿਆਨ ਸੀ ਕੱਲ੍ਹ ਪਰਸੋਂ ਕਿ ਜੀ ਸਾਡੇ ਕੋਲੇ 38,000 ਕਰੋੜ ਰੁਪਈਆ ਟੈਕਸ ਰੈਵਨਿਊ ਇਕੱਠਾ ਹੋ ਗਿਆ, 37 ਕੇ 40, ਉਹਦੇ ਸਾਰੇ ਵੈਟ, ਉਹਦੇ ਵਿੱਚ ਹੀ GST, ਸਾਰਾ ਕੁਝ ਰਲਾ ਕੇ। ਉਹਨਾਂ ਪੁੱਛੋ ਵੀ ਤੁਹਾਡਾ ਟੀਚਾ ਤਾਂ ਸੀਗਾ, ਤੁਸੀਂ ਫਰਵਰੀ 28 ਤੱਕ 38,000 ਕਰੋੜ ਤੇ ਜੇ 40,000 ਕਰੋੜ ਤੇ ਖੁਸ਼ ਹੋਈ ਜਾਂਦੇ ਹੋ, ਟੀਚਾ ਤਾਂ ਤੁਸੀਂ ਬਜਟ 'ਚ ਲਿਖਿਆ ਹੈ 58,900 ਕਰੋੜ ਦਾ, ਜਿਹੜਾ ਬਾਕੀ 18,900 ਕਰੋੜ ਰਹਿ ਗਿਆ ਉਹ ਕਦ ਆਊਗਾ ਇੱਕ ਮਹੀਨੇ 'ਚ?
ਹਾਂਜੀ ਹਾਂਜੀ।
ਉਹਦੀ ਕੋਈ ਗੱਲ ਨਹੀਂ ਕਰਦੇ। ਇਹ ਪਿਛਲੇ ਸਾਲ ਨਾਲੋਂ ਇੰਨਾ ਵੱਧ, ਜੋ ਸੱਚੇ ਮੁੱਚੀ ਮੈਂ ਇਹਨਾਂ ਦੇ ਬਿਆਨ ਸੁਣਦਾ, ਮੈਨੂੰ ਲੱਗਦਾ ਆਪਦੇ ਬਿਆਨ ਨਹੀਂ ਹੁੰਦੇ ਉਹ, ਜਿਵੇਂ ਕਿ ਅਸੀਂ ਲਿਖ ਕੇ ਦੇ ਦਿੰਦੀ ਹੈ ਇੰਨੇ ਪਰਸੈਂਟ ਵੱਧ ਗਿਆ ਜੀ, ਇੰਨੇ ਪਰਸੈਂਟ ਹੋ ਗਿਆ ਜੀ, ਇੰਨੇ। ਉਹ ਭਾਈ ਇਹ ਗੱਲਾਂ ਤੁਹਾਡੇ ਸਿਆਸਤਦਾਨਾਂ ਦੇ ਕਰਨ ਵਾਲੀਆਂ ਨਹੀਂ ਹੁੰਦੀਆਂ, ਇਹ ਬਿਊਰੋਕਰੇਟਾਂ ਦੇ ਕਰਨ ਵਾਲੀਆਂ ਹੁੰਦੀਆਂ ਨੇ, ਇਹ ਬਾਬੂਗਿਰੀ ਹੁੰਦੀ ਹੈ। ਤੁਸੀਂ ਸਿੱਧਾ ਕਹਿਣਾ ਕਿ ਸਾਡਾ ਟੀਚਾ ਇੰਨਾ ਸੀ ਕਿ ਅਸੀਂ ਇੰਨਾ ਮਾਲੀਆ ਇਕੱਠਾ ਕਰਨਾ, ਉਹ ਟੀਚੇ 'ਚ ਅਸੀਂ ਕਾਫੀ ਅੱਗੇ ਵਧ ਰਹੇ ਹਾਂ, ਪਰ ਅਸੀਂ ਅਜੇ ਟੀਚੇ ਦੇ ਨੇੜੇ ਨਹੀਂ ਪਹੁੰਚੇ।
ਪਰ ਉਹਦੇ 'ਚ ਇੱਕ ਡਾਕਟਰ ਸਾਹਿਬ, ਉਹਦੇ 'ਚ ਇੱਕ ਗੱਲ ਮੈਨੂੰ ਪੋਜ਼ਿਟਿਵ ਲੱਗਦੀ, ਜਿਹੜਾ ਇਹਨਾਂ ਨੇ ਵੱਖ-ਵੱਖ ਸੂਬਿਆਂ ਵੱਲ ਪੈਂਡਿੰਗ ਪਿਆ ਸੀ 2500 ਕਰੋੜ, ਉਹ ਮੇਰੇ ਖਿਆਲ ਇਹਨਾਂ ਰਿਕਵਰ ਕਰ ਲਿਆ।
ਗੱਲ ਇੰਨੀ ਹੈ। ਹਾਂਜੀ, ਬਈ ਉਹ ਫੇਰ ਗੱਲ, ਤੁਸੀਂ ਪੋਜ਼ਿਟਿਵ ਗੱਲ ਜਿਹੜੀ, ਮੈਂ ਇਹ ਕਹਿਣਾ ਵੀ ਤੁਹਾਡਾ ਉਹ ਬਿਨਾਂ ਰਿਕਵਰ ਕਰੇ 58,900 ਲੈਣਾ ਸੀ।
ਹਾਂਜੀ, ਉਹ
ਜਾਂ ਤਾਂ ਤੁਹਾਡਾ ਅੰਦਾਜ਼ਾ ਗਲਤ ਸੀ। ਅੱਗੇ ਆਮ ਅਸੀਂ ਲੋਕਾਂ ਤੋਂ ਸੁਣਦੇ ਹੁੰਦੇ, ਕਹਿੰਦੇ ਸੰਘ ਪਰ ਇੱਧਰ ਕੇ ਸੰਘ ਪਰ ਇੱਧਰ, ਹੁਣ ਤਾਂ ਕਿੱਲਾ ਪਰ ਇੱਧਰ ਹੋ ਗਿਆ। ਤੁਸੀਂ 58,900 ਕਰੋੜ ਦਾ ਅੰਦਾਜ਼ਾ ਲਾਇਆ ਨਾ, 11 ਮਹੀਨੇ ਤੁਹਾਡੇ ਕੋਲ ਆਇਆ 38 ਜਾਂ 40,000 ਕਰੋੜ ਹੈ, ਨਾਲੇ 2500 ਕਰੋੜ ਆ ਵਿੱਚ ਦੂਜਾ ਤੁਸੀਂ ਕਹੀ ਜਾਂਦੇ ਹੋ। ਮੈਨੂੰ ਤਾਂ ਖੈਰ ਇਹਦਾ ਨਹੀਂ ਪਤਾ ਸੀ ਫਰੈਂਕਲੀ ਸਪੀਕਿੰਗ, ਕਿ ਸੱਚ ਗੱਲਾਂ ਰੱਖਾਂ ਕਿ ਜੇ 2500 ਇਹ ਆ ਗਿਆ ਫਿਰ ਤਾਂ ਜਮੀ ਘੋੜੇ ਚੋਂ ਪੂਣੀ ਵੀ ਨਹੀਂ ਕੱਤੀ। ਤੁਹਾਡਾ ਰੈਵਨਿਊ 60% ਹੀ ਕਲੈਕਟ ਹੋਇਆ ਫਿਰ ਤਾਂ, ਤੇ ਤੁਸੀਂ 60% ਨੂੰ ਖੁਸ਼ ਹੋਈ ਜਾਂਦੇ ਹੋ, ਫਿਰ ਠੀਕ ਹੈ। ਫਿਰ ਤੁਹਾਡਾ ਉਹ ਕਹਿੰਦੇ ਬਾਂਦਰ ਦੀ ਡੁੱਲ ਗਈ ਲਾਲ, ਕਹਿੰਦਾ ਯਾਰ ਤਾਂ ਢੋਲਕੀ ਖਾਂਦੇ ਨੇ। ਐ ਨਹੀਂ ਹੁੰਦੀ ਹੁੰਦੀ ਗੱਲ। ਉਹ ਤੁਸੀਂ ਸਿਆਸਤਦਾਨ ਹੋ, ਤੁਹਾਨੂੰ ਸਟੇਟਸਮੈਨ ਦੀ ਤਰ੍ਹਾਂ ਵਰਤਾਓ ਕਰਨਾ ਚਾਹੀਦਾ। ਤੁਹਾਨੂੰ ਸਿੱਧੀ ਗੱਲ ਕਹਿੰਦੇ ਵੀ ਠੀਕ ਹੈ, ਅਸੀਂ ਕੋਸ਼ਿਸ਼ ਕਰੀਏ ਕਿਤੇ ਨਾ ਕਿਤੇ ਅਸੀਂ ਹੁਣ ਇਹਦਾ ਅਧਿਐਨ ਕਰਾਂਗੇ ਵੀ ਕਿੱਥੇ ਲੂਪ ਹੋਲ ਨੇ, ਕਿੱਥੋਂ ਪੈਸਾ ਜਾ ਰਿਹਾ, ਕਿੱਥੋਂ ਅਸੀਂ ਹੋਰ ਬੰਦ ਕਰ ਸਕਦੇ। ਕੋਈ ਤਾਂ ਤਰੀਕਾ ਨਹੀਂ। ਤੁਹਾਨੂੰ ਤਾਕਤ ਮਿਲੀ ਹੈ, ਤੁਸੀਂ ਉਹਦੀ ਤਾਕਤ ਤੁਹਾਨੂੰ ਇਸ ਵਾਸਤੇ, ਮੈਨੂੰ ਚਾਕੂ ਹੈ ਮੇਰੇ ਹੱਥ 'ਚ, ਮਰੀਜ਼ ਦਸਤਖਤ ਕਰਕੇ ਦਿੰਦਾ ਹੈ ਜਾਂ ਉਹਦੇ ਰਿਸ਼ਤੇਦਾਰ ਵੀ ਚਾਕੂ ਤੁਸੀਂ ਚਲਾਓਗੇ, ਜ਼ਿੰਮੇਵਾਰੀ ਸਾਡੀ, ਚਾਹੇ ਮਰੇ ਚਾਹੇ ਜੀਵੇ। ਫਿਰ ਮੈਂ ਮਰੀਜ਼ ਨੂੰ ਮਾਰਨਾ, ਮੈਨੂੰ ਹੱਕ ਮਿਲ ਗਿਆ। ਇਹਨੂੰ ਸਮਝੀਏ, ਜਿੰਨਾ ਮੇਰੇ ਹੱਥ 'ਚ ਚਾਕੂ ਦੀ ਤਾਕਤ ਹੈ, ਉਦੋਂ ਵੱਧ ਮੇਰੀ ਜ਼ਿੰਮੇਵਾਰੀ ਇਸ ਗੱਲ ਦੀ ਹੈ ਕਿ ਉਹਨਾਂ ਨੇ ਮੈਨੂੰ ਲਿਖ ਕੇ ਦਿੱਤਾ ਵੀ ਜੋ ਮਰਜ਼ੀ ਕਰ ਦੇ ਇਹਦਾ। ਇੰਨਾ ਇੱਕ ਟੀਚਰ ਨੂੰ ਬੱਚਾ ਅਗਲਾ ਭੇਜ ਦਿੰਦਾ, ਉਹ ਕਹਿੰਦਾ ਇਹਨੂੰ ਪੜ੍ਹਾ ਦੇ ਯਾਰ, ਜਿਵੇਂ ਮਰਜ਼ੀ ਪੜ੍ਹਾ ਦੇ। ਇਦੋਂ ਵੱਡੀ ਜ਼ਿੰਮੇਵਾਰੀ ਕੌਣ ਲਾ ਸਕਦਾ ਤੁਹਾਡੇ ਤੇ? ਇਹ ਜ਼ਿੰਮੇਵਾਰੀ ਹੈ, ਇਹ ਤਾਕਤ ਨਹੀਂ ਹੈ। ਅੱਜ ਸਾਡਾ ਟੀਚਰ ਵੀ ਤਾਕਤ ਸਮਝਣ ਲੱਗ ਗਿਆ ਵੀ ਬੱਚੇ ਨੂੰ ਕੁੱਟਣਾ, ਫੇਲ ਕਰਨਾ ਹੀ ਸਾਡਾ ਰਾਈਟ ਹੈ, ਭਾਵੇਂ ਕੁੱਟਣ ਸਰਕਾਰ ਨਹੀਂ ਦਿੰਦੀ, ਪਰ ਬਥੇਰੇ ਵੀ ਆਹ ਵੀ ਕਰੋ, ਉਹ ਵੀ ਆਪਣਾ ਸੌ ਕੁਝ ਚੱਲਦਾ। ਇੱਦਾਂ ਹੀ ਹਸਪਤਾਲਾਂ ਜਾਓ ਤਾਂ ਮਰੀਜ਼ ਨੂੰ ਐਂ ਸਮਝਦੇ ਨੇ ਵੀ ਇਹ ਤਾਂ ਸਾਡਾ ਗੁਲਾਮ ਹੈ। ਐ ਨਹੀਂ ਹੁੰਦਾ ਹੁੰਦਾ। ਜਿੱਡੇ ਵੱਡੇ ਅਹੁਦੇ ਤੇ ਹੋ ਤੁਸੀਂ, ਜਿੱਡੀ ਵੱਡੇ ਤੁਹਾਡੇ ਮਾਨ ਤਾਨ ਹੈ ਸਮਾਜ ਦੇ ਵਿੱਚ, ਉਸ ਅਹੁਦੇ ਦੇ ਮੁਤਾਬਕ ਤੁਹਾਨੂੰ ਬਹੁਤ ਜ਼ਿਆਦਾ ਪਾਵਰ ਦਿੱਤੀ ਜਾਂਦੀ ਹੈ। ਤੁਹਾਡੀ ਉਸ ਪਾਵਰ 'ਚ ਗਲਤੀ ਨੂੰ ਵੀ ਮਾਫ ਕਰਿਆ ਜਾਂਦਾ ਹੈ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਤੁਸੀਂ ਬੇਬਾਰੇ ਹੋ ਗਏ, ਤੁਸੀਂ ਜੋ ਮਰਜ਼ੀ ਕਰੋ। ਤੇ ਇਹ ਹੰਕਾਰ ਗਲਤ ਹੈ। ਬੜਾ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਤੇ ਜਿਹੜਾ ਲਾਲਚ 'ਚ ਜਾਂ ਹੰਕਾਰ 'ਚ ਪੈ ਗਿਆ ਜਾਂ ਝੂਠ ਬੋਲਣ ਲੱਗ ਗਿਆ, ਉਹ ਬਚਦਾ ਨਹੀਂ। ਮਨ ਕਾ ਸੂਤਕ ਲੋਭ ਹੈ, ਜਿਹਬਾ ਸੂਤਕ ਕੂੜ, ਅੱਖੀਂ ਸੂਤਕ ਵੇਖਣਾ, ਪਰਤ ਰਿਆ ਪਰਤਨ ਰੂਪ। ਕੰਨੀ ਸੂਤਕ ਕੰਨ ਪੈ, ਲਾਇ ਇਤਬਾਰੀ ਖਾਹੇ, ਨਾਨਕ ਹੰਸਾ ਆਦਮੀ, ਬੱਧੇ ਜਮਪੁਰ ਜਾਹੇ। ਜਿਹੜਾ ਝੂਠ ਬੋਲਣ ਲੱਗ ਗਿਆ, ਜਿਹੜਾ ਮਾੜੇ ਕਰਮ ਕਰਨ ਲੱਗ ਗਿਆ, ਜਿਹੜਾ ਚੁਗਲੀਆਂ ਸੁਣਨ ਲੱਗ ਗਿਆ, ਉਹ ਫਿਰ ਬਹੁਤਾ ਕੰਮ ਠੀਕ ਨਹੀਂ ਕਰ ਸਕਦਾ। ਇਹ ਮਾੜੇ ਕੰਮ।
ਸੋ ਡਾਕਟਰ ਸਾਹਿਬ, ਤੁਸੀਂ ਇਹ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਤੇ ਦੇਖਦੇ ਹਾਂ ਕੱਲ੍ਹ, ਅੱਜ ਰਾਤ ਤੇ ਕੱਲ੍ਹ ਦਿਨੇ ਕੀ ਵਾਪਰੇਗਾ, ਕਿਸਾਨ ਕਿੰਨੇ ਕੁ ਆਪਣੇ ਮਿਸ਼ਨ 'ਚ ਕਾਮਯਾਬ ਹੋਣਗੇ, ਉਹਦੀ ਉਡੀਕ ਰਹੇਗੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।